Veg Pulao ਯਾਨੀ ਕਿ ਸਬਜ਼ੀਆਂ ਵਾਲੇ ਚੌਲ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਟੇਸਟੀ ਜੇ Veg Pulao। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Mrs Sandhu lifestyle ਤੇ। ਤੇ ਲਓ ਜੀ, ਆਜੋ ਫਿਰ ਅੱਜ ਦੀ ਰੈਸਿਪੀ ਕਰਦੇ ਹਾਂ ਸ਼ੁਰੂ ਆਪਾਂ। ਇੱਥੇ ਕੱਢ ਲਿਆ ਆਪਾਂ Cooker ਤੇ ਜਿਹੜੀਆਂ ਵੀ ਸਬਜ਼ੀਆਂ ਤੁਹਾਡੇ ਘਰ ਅਵੇਲੇਬਲ ਨੇ, ਤੁਹਾਡੇ ਕੋਲ ਹੈਗੀਆਂ ਨੇ, ਤੁਸੀਂ ਉਹ ਲੈ ਸਕਦੇ ਹੋ, ਕੱਟ ਲਓ ਉਹਨਾਂ ਨੂੰ। ਤੇ ਲਓ ਜੀ, ਇੱਥੇ ਮੈਂ ਲਈ ਸੀ ਥੋੜ੍ਹੀ ਜਿਹੀ ਗੋਭੀ, ਇਹ ਥੋੜ੍ਹੀਆਂ ਜਿਹੀਆਂ ਖੁੰਬਾਂ ਤੇ ਗਾਜਰ, ਮਟਰ ਤੇ ਪਿਆਜ਼। ਤੇ ਲਓ ਜੀ, ਇੱਥੇ ਸਾਰੀਆਂ ਸਬਜ਼ੀਆਂ ਆਪਾਂ ਚੰਗੀ ਤਰ੍ਹਾਂ ਨਾਲ ਕੱਟ ਲਵਾਂਗੇ। ਜ਼ਿਆਦਾ ਬਰੀਕ ਵੀ ਨਹੀਂ ਕੱਟਣੀਆਂ, ਜ਼ਿਆਦਾ ਮੋਟੀਆਂ ਵੀ ਨਹੀਂ ਕੱਟਣੀਆਂ। ਸਾਰੀਆਂ ਸਬਜ਼ੀਆਂ ਨੂੰ ਕੱਟ ਕੇ ਆਪਾਂ ਚੰਗੀ ਤਰ੍ਹਾਂ ਨਾਲ ਕਰ ਲਾਂਗੇ ਵਾਸ਼। ਵਾਸ਼ ਕਰਕੇ 2 ਕੁ ਮਿੰਟ ਆਪਾਂ ਸੁਕਾ ਲਵਾਂਗੇ ਤਾਂ ਜੋ ਸਾਰਾ ਪਾਣੀ ਸਬਜ਼ੀਆਂ ਦਾ ਨੁੱਚੜ ਜੇ। ਤੇ ਇੱਥੇ ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਲੈ ਸਕਦੇ ਹੋ। ਵੈਸੇ ਸ਼ਿਮਲਾ ਮਿਰਚ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ Veg Pulao 'ਚ। ਮੈਂ ਇੱਕ ਵਾਰ ਟਰਾਈ ਕੀਤਾ ਸੀ, ਉਹ ਵੀ ਬਹੁਤ ਵਧੀਆ ਲੱਗਿਆ ਸੀ ਮੈਨੂੰ। ਤੇ ਲਓ ਜੀ, ਇੱਕ ਆਪਾਂ ਲਏ ਆ ਇੱਥੇ ਛੋਟਾ ਕੌਲਾ ਚੌਲਾਂ ਦਾ, ਠੀਕ ਹੈ ਜੀ। ਚੌਲ ਵੀ ਆਪਾਂ ਛੱਟ ਕੇ ਧੋ ਕੇ ਰੱਖ ਲਵਾਂਗੇ ਇੱਕ ਸਾਈਡ 'ਤੇ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ Cooker. Cooker ਦੇ ਵਿੱਚ ਪਾਵਾਂਗੇ ਤੇਲ। ਮੈਂ ਇੱਥੇ ਰਿਫਾਈਨਡ ਆਇਲ ਯੂਜ਼ ਕਰ ਰਿਹਾ, ਤੁਸੀਂ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰਾਂਗੇ ਜੀਰਾ। ਜੀਰਾ ਐਡ ਕਰਨ ਤੋਂ ਬਾਅਦ ਇੱਥੇ ਆਪਾਂ ਐਡ ਕੀਤਾ ਜਿੰਜਰ ਗਾਰਲਿਕ ਪੇਸਟ। ਜੇ ਤੁਹਾਡੇ ਕੋਲ ਘਰ ਦੇ ਵਿੱਚ ਅਦਰਕ ਹੈਗਾ, ਲਸਣ ਹੈਗਾ, ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਇਹ ਸੀਗਾ ਅਦਰਕ ਲਸਣ ਦਾ ਪੇਸਟ ਤੇ ਮੈਂ ਕਿਹਾ ਇਹੀ ਯੂਜ਼ ਕਰ ਲੈਂਦੇ ਹਾਂ। ਇਹਦਾ ਵੀ ਬਹੁਤ ਵਧੀਆ ਟੇਸਟ ਆਉਂਦਾ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਪਾ ਲਵਾਂਗੇ ਆਪਣੀਆਂ ਧੋਤੀਆਂ ਹੋਈਆਂ ਸਬਜ਼ੀਆਂ ਤੇ ਚੰਗੀ ਤਰ੍ਹਾਂ ਨਾਲ ਆਪਾਂ ਸੌਟੇ ਕਰ ਲਾਂਗੇ। ਤੇ ਉਸ ਤੋਂ ਬਾਅਦ ਨਮਕ, ਮਿਰਚ ਤੇ ਥੋੜ੍ਹੀ ਜਿਹੀ ਹਲਦੀ ਐਡ ਕਰਾਂਗੇ, ਕਿਉਂਕਿ ਮੇਰੇ ਬੇਟੇ ਨੂੰ ਥੋੜ੍ਹੇ ਜਿਹੇ ਪੀਲੇ ਚੌਲ ਪਸੰਦ ਨੇ, ਇਸ ਕਰਕੇ ਮੈਂ ਹਲਦੀ ਜ਼ਰੂਰ ਪਾਉਂਦੀ ਹਾਂ। ਇੱਕ ਵਾਰ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਮਿਕਸ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਇੱਥੇ ਆਪਣੇ ਧੋਤੇ ਹੋਏ ਭਿੱਜੇ ਹੋਏ ਚੌਲ ਆਪਾਂ ਕਰ ਦਾਂਗੇ ਐਡ। ਤੇ ਲਓ ਜੀ, ਚੌਲਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਸਾਰੀਆਂ ਸਬਜ਼ੀਆਂ ਦੇ ਨਾਲ ਕਰ ਲਵਾਂਗੇ ਮਿਕਸ। ਸਾਰੀਆਂ ਸਬਜ਼ੀਆਂ ਦੇ ਨਾਲ ਜਦੋਂ ਇਹ ਮਿਕਸ ਹੋ ਜਾਣਗੇ ਚੰਗੀ ਤਰ੍ਹਾਂ, ਤੇ ਆਪਾਂ ਇੱਕ ਕੌਲਾ ਛੋਟਾ ਚੌਲਾਂ ਦਾ ਲਿਆ ਸੀ, ਤੁਸੀਂ ਇਹ ਮੇਜਰਮੈਂਟ ਧਿਆਨ 'ਚ ਰੱਖਿਓ। ਅਗਰ ਇੱਕ ਮਤਲਬ ਕੌਲਾ ਲਿਆ ਏ ਹੁਣ ਜਿਵੇਂ ਮੈਂ, ਤੇ ਇਹਦੇ 'ਚ ਮੈਂ ਪਾਉਂਗੀ 2 ਕੌਲੇ ਪਾਣੀ ਦੇ। ਦੂਜਾ ਜਿਹੜਾ ਕੌਲਾ ਉਹ ਆਪਾਂ ਥੋੜ੍ਹਾ ਜਿਹਾ ਘੱਟ ਪਾਣੀ ਦਾ ਪਾਉਣਾ, ਠੀਕ ਹੈ ਜੀ। ਜਿਵੇਂ ਤੁਸੀਂ ਜੇ ਇੱਕ ਕੌਲਾ ਪਾਣੀ ਗਲਾਸ ਲਿਆ ਤਾਂ 2 ਗਲਾਸ ਪਾਣੀ ਦੇ ਪਾਣੇ ਨੇ। ਜਦੋਂ ਆਪਾਂ 2 ਗਲਾਸ ਪਾਣੀ ਦੇ ਪਾਵਾਂਗੇ, ਜਿਹੜਾ ਆਪਾਂ ਦੂਜਾ ਗਲਾਸ ਪਾਣੀ ਦਾ ਭਰਨੇ ਹੁੰਦੇ ਹਾਂ, ਉਹ ਥੋੜ੍ਹਾ ਜਿਹਾ ਘੱਟ ਰੱਖਣਾ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਚੌਲ Cooker ਦੇ ਵਿੱਚ ਬਣਾਉਂਦੇ ਹਾਂ, ਉਹ ਜਿਹੜਾ ਪ੍ਰੈਸ਼ਰ ਹੁੰਦਾ Cooker ਦਾ, ਉਹਦੇ ਨਾਲ ਹੀ ਚੌਲ ਵਧੀਆ ਫੁੱਲ ਜਾਂਦੇ ਨੇ। ਤੇ ਲਓ ਜੀ, ਇੱਥੇ ਆਪਾਂ ਸਾਰੀ ਸਾਫ਼ ਸਫਾਈ ਵੀ ਨਾਲ ਦੀ ਨਾਲ ਹੀ ਕਰ ਲੈਂਦੇ ਹੁੰਦੇ ਹਾਂ, ਕਿਉਂਕਿ ਫਿਰ ਜੇ ਗਾਹ ਜਿਹਾ ਪਿਆ ਰਵੇ ਨਾ, ਮੈਨੂੰ ਪਸੰਦ ਜਿਹਾ ਨਹੀਂ ਆਉਂਦਾ ਫਿਰ। ਤੇ ਇੱਥੇ ਤੁਸੀਂ ਮੈਂ ਚੌਲ ਕਰਤੇ ਨੇ ਬੰਦ, Cooker ਦੇ ਵਿੱਚ ਪਾਣੀ ਪਾ ਕੇ ਤੇ ਢੱਕਣ ਲਾਤਾ। ਹੁਣ ਆਪਾਂ ਵੇਟ ਕਰਾਂਗੇ ਸੀਟੀ ਦੀ, 1 ਤੋਂ 1.5 ਸੀਟੀ ਮਰਵਾਵਾਂਗੇ। ਜਦੋਂ ਦੂਜੀ ਸੀਟੀ ਵੱਜਣ ਲੱਗੇਗੀ, ਉਦੋਂ ਆਪਾਂ Cooker ਕਰ ਦੇਣਾ ਬੰਦ। ਤੇ ਲਓ ਜੀ, ਥੋੜ੍ਹੀ ਦੇਰ ਪ੍ਰੈਸ਼ਰ ਰਿਲੀਜ਼ ਹੋਣ ਦੇਵਾਂਗੇ Cooker ਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਖਿਲੇ ਖਿਲੇ ਚੌਲ ਬਣੇ ਨੇ ਤੇ ਸਬਜ਼ੀਆਂ ਬਿਲਕੁਲ ਪਰਫੈਕਟ ਆਈਆਂ ਨੇ ਉੱਪਰ, ਤੇ ਕਲਰ ਇੰਨਾ ਜ਼ਿਆਦਾ ਸੋਹਣਾ ਆਇਆ ਚੌਲਾਂ ਦਾ। ਬਹੁਤ ਹੀ ਸੋਹਣੇ ਬਣੇ ਸੀ ਤੇ ਬਹੁਤ ਹੀ ਟੇਸਟੀ ਬਣੇ ਸੀ, ਹੈ ਨਾ ਜੀ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਉੱਪਰ ਸਬਜ਼ੀਆਂ ਆ ਰਹੀਆਂ ਨੇ, ਕਲਰ ਕਿੰਨਾ ਸੋਹਣਾ ਲੱਗ ਰਿਹਾ ਮਟਰਾਂ ਦਾ, ਗਾਜਰਾਂ ਦਾ, ਤੇ ਖੁੰਬਾਂ ਵੀ ਆ ਰਹੀਆਂ ਨੇ ਉੱਪਰ। ਤੇ ਲਓ ਜੀ, ਇਸ ਤਰੀਕੇ ਨਾਲ ਤੁਸੀਂ ਬਣਾਉਣਾ Cooker ਦੇ ਵਿੱਚ Veg Pulao. ਤੇ ਉਸ ਤੋਂ ਬਾਅਦ ਆਪਾਂ ਇੱਥੇ ਗਾਰਨਿਸ਼ ਕਰ ਦੇਵਾਂਗੇ ਇਹਨੂੰ ਹਰੇ ਧਨੀਏ ਦੇ ਨਾਲ ਤੇ ਫਿਰ ਕਰਾਂਗੇ ਆਪਾਂ ਪਲੇਟਿੰਗ। ਤੇ ਥੋੜ੍ਹੀ ਦੇਰ ਠੰਡੇ ਕਰਕੇ ਫਿਰ ਤੁਸੀਂ ਦਹੀਂ ਨਾਲ ਖਾ ਸਕਦੇ ਹੋ ਜਾਂ ਤੁਸੀਂ ਖਾ ਸਕਦੇ ਹੋ ਚਾਹ ਨਾਲ। ਮੈਂ ਲਏ ਸੀ ਚਾਹ ਨਾਲ, ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣੇ ਸੀ। ਇਹ ਰੈਸਿਪੀ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਦੱਸਿਆ ਜ਼ਰੂਰ ਕਰੋ ਕਮੈਂਟਾਂ ਦੇ ਵਿੱਚ ਵੀ ਰੈਸਿਪੀ ਕਿਵੇਂ ਦੀ ਲੱਗੀ ਹੈ ਤੁਹਾਨੂੰ। ਤੇ ਹੋਰ ਅੱਗੇ ਜੇ ਤੁਸੀਂ ਕੋਈ ਹੋਰ ਰੈਸਿਪੀ ਦੇਖਣੀ ਚਾਹੁੰਦੇ ਹੋ ਤਾਂ ਉਹ ਵੀ ਜ਼ਰੂਰ ਦੱਸਿਓ। ਇਹ ਬਿਲਕੁਲ ਸਿੰਪਲ ਜਿਹੇ ਤਰੀਕੇ ਦੀਆਂ ਰੈਸਿਪੀਆਂ ਹੁੰਦੀਆਂ ਨੇ, ਜਿਵੇਂ ਕਿ ਆਪਾਂ ਡੇਲੀ ਘਰ ਦੇ ਵਿੱਚ ਰੂਟੀਨ 'ਚ ਥੋੜ੍ਹੇ ਜਿਹੇ ਸਮਾਨ ਨਾਲ ਚੀਜ਼ਾਂ ਬਣਾਉਂਦੇ ਹਾਂ। ਰੈਸਿਪੀ ਕਿਵੇਂ ਦੀ ਲੱਗੀ ਦੱਸਿਓ ਜ਼ਰੂਰ ਤੇ ਬਣਾ ਕੇ ਜ਼ਰੂਰ ਦੇਖਿਓ। ਮਿਲਦੇ ਹਾਂ ਇੱਕ ਨਵੇਂ ਵਲੌਗ 'ਚ, till then bye, like and subscribe my channel. Thank you ਜੀ।